ਸਾਡੇ Finance Commission Government of India Arvind Panagariya ji ਤੇ ਸਾਰੇ ਮੈਂਬਰ ਸਾਹਿਬਾਨ ਦੋ ਦਿਨ ਦੇ ਪੰਜਾਬ ਦੌਰੇ ਤੇ ਸੀਗੇ। ਕੱਲ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਅਗਲੇ ਪੰਜ ਸਾਲ 'ਚ ਕੀ ਪੰਜਾਬ ਦੇ ਪੰਜਾਬ ਲਈ ਕੀ ਕੀ ਕੇਂਦਰ ਵੱਲੋਂ ਫੰਡਾਂ ਦੀ ਲੋੜ ਆ ਔਰ ਸਾਰੀਆਂ ਡਿਫਰੈਂਟ ਪੋਲੀਟੀਕਲ ਪਾਰਟੀ ਪੰਜਾਬ ਦੀਆਂ, ਉਹਨਾਂ ਨੇ ਆਪਣਾ ਪੱਖ ਜਿਹੜਾ ਉਹ ਫਾਈਨਾਂਸ ਕਮਿਸ਼ਨ ਦੇ ਸਾਹਮਣੇ ਰੱਖਿਆ ਸੀਗਾ। ਅੱਜ ਅੰਮ੍ਰਿਤਸਰ ਦੇ ਵਿੱਚ ਸੀਗੇ, ਅੱਜ ਇੰਡਸਟਰੀ ਦਾ ਪੱਖ ਸੁਣਿਆ, ਪੰਜਾਬ ਦੀ ਇੰਡਸਟਰੀ ਦਾ। ਹੋਰ ਬਹੁਤ ਸਾਰੇ ਲੋਕਾਂ ਨੂੰ ਸਮਨ ਕੀਤਾ ਹੋਇਆ ਸੀ, ਸੱਦਿਆ ਹੋਇਆ ਸੀਗਾ ਕਿ ਆ ਕੇ ਤੁਸੀਂ ਆਪਦਾ ਪੱਖ ਫਾਈਨਾਂਸ ਦੇ ਸੰਬੰਧੀ ਪੰਜਾਬ ਦਾ ਦੱਸੋ। ਉਹ ਪੱਖ ਸ- ਜਿਹੜਾ ਹੈਗਾ Finance Commission Government of India ਵੱਲੋਂ ਸੁਣਿਆ ਗਿਆ। ਉਸ ਤੋਂ ਬਾਅਦ ਫਾਈਨਾਂਸ ਕਮਿਸ਼ਨ ਦੇ ਚੇਅਰਮੈਨ ਅਰਵਿੰਦ ਪਨਗੜੀਆ ਜੀ ਅਤੇ ਉਹਨਾਂ ਦੇ ਸਾਰੇ ਕਮਿਸ਼ਨ ਦੇ ਸਾਥੀ ਮੈਂਬਰ ਸਾਹਿਬਾਨ ਨੇ ਕਿਹਾ ਕਿ ਅਸੀਂ ਗੋਲਡਨ ਟੈਂਪਲ ਹਰਮੰਦਰ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਆਂਗੇ, ਨਤਮਸਤਕ ਹੋਣਾ ਚਾਹੁੰਦੇ ਆਂਗੇ। ਉਹਨਾਂ ਨੂੰ ਜਿਹੜਾ ਅਸੀਂ ਕੰਪਨੀ ਕਰਕੇ ਮੈਂ, ਮੇਰੇ ਨਾਲ ਲਾਲਜੀਤ ਭੁੱਲਰ ਜੀ, ਸਾਡੇ ਮਿਨਿਸਟਰ ਸਾਹਿਬਾਨ, ਕੈਬਨਿਟ ਕਲੀਗ ਹਰਭਜਨ ਸਿੰਘ ਈਟੀਓ ਜੀ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਅਸੀਂ ਉਹਨਾਂ ਨੂੰ ਲੈ ਕੇ ਆਏ ਸੀ, ਨਤਮਸਤਕ ਹੋਏ ਨੇਗੇ। ਸੋ ਹੁਣ ਇਸ ਤੋਂ ਬਾਅਦ ਬਾਘਾ ਬਾਰਡਰ ਜਾਣਗੇ। ਸੋ ਆਉਣ ਵਾਲੇ ਪੰਜਾਂ ਸਾਲਾਂ 'ਚ ਸੈਂਟਰ ਵੱਲੋਂ ਪੰਜਾਬ ਨੂੰ ਕੀ ਕੀ ਫੰਡਾਂ ਦੀ ਜਿਹੜੀ ਐਲੋਕੇਸ਼ਨ ਹੋਣੀ ਆ, ਉਹਦੇ ਉੱਤੇ ਚਰਚਾ ਹੋਈ ਆ। ਅਸੀਂ ਆਪਣੇ ਵੱਲੋਂ ਮਜ਼ਬੂਤ ਪੱਖ ਜਿਹੜਾ ਉਹ ਰੱਖਿਆ ਗਿਆ ਕਿ ਆਉਣ ਵਾਲੇ ਪੰਜਾਂ ਸਾਲਾਂ 'ਚ ਸਾਨੂੰ ਪੰਜਾਬ ਨੂੰ ਕੀ ਕੀ ਲੋੜ ਆ ਔਰ ਪੰਜਾਬ ਦੇ ਉੱਤੇ ਅੱਜ ਪੰਜਾਬ ਕਿਸ ਹਾਲਾਤ 'ਚ।
ਬਜਟ ਆਇਆ, ਉਹਦੇ ਬਾਰੇ।
ਜਿਹੜਾ ਬਜਟ ਆਇਆ ਅੱਜ ਦਾ, ਮੈਂ ਸਮਝਦਾ ਉਹਨੇ ਅੱਜ ਜਿਹੜਾ ਕੇਂਦਰ ਸਰਕਾਰ ਵੱਲੋਂ ਬਜਟ ਆਇਆਗਾ, ਉਹਨੇ ਪੰਜਾਬ ਨੂੰ ਬੁਰੀ ਤਰ੍ਹਾਂ ਨਿਰਾਸ਼ ਕੀਤਾਗਾ। ਜਿਹੜਾ ਫਰਟੀਲਾਈਜ਼ਰ ਦੇ ਵਿੱਚ ਕਿਸਾਨ ਨੂੰ ਸਬਸਿਡੀ ਮਿਲਦੀ ਸੀ, ਉਹਦੇ ਤੇ ਵੀ ਲਗਭਗ ਛੱਤੀ ਪਰਸੈਂਟ ਕੱਟ ਲਾਇਆਗਾ ਔਰ ਪੰਜਾਬ ਦੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਕੋਈ ਪੈਸਾ ਨਹੀਂ ਦਿੱਤਾ, ਪੰਜਾਬ ਦੇ ਹੈਲਥ ਸੈਕਟਰ ਨੂੰ ਕੋਈ ਪੈਸਾ ਨਹੀਂ ਦਿੱਤਾ। ਪੰਜਾਬ ਦੇ ਫਾਰਮਰ ਦੀ ਦੁੱਗਣੀ ਆਮਦਨ ਕਰਨੀ ਚਾਹੁੰਦੇ ਸੀਗੇ, ਭਾਰਤੀ ਜਨਤਾ ਪਾਰਟੀ ਦਾ ਨਾਅਰਾ ਸੀ, ਬੀਜੇਪੀ ਵੱਲੋਂ ਕਿਹਾ ਗਿਆ ਸੀ ਕਿ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ, ਪਰ ਲੇਕਿਨ ਅੱਜ ਫੇਰ ਪੰਜਾਬ ਦੇ ਕਿਸਾਨ ਨੂੰ ਨਿਰਾਸ਼ ਕੀਤਾ। ਔਰ ਮੈਂ ਸਮਝਦਾ ਅੱਜ ਦਾ ਜਿਹੜਾ ਬਜਟ ਆ ਕੇਂਦਰ ਸਰਕਾਰ ਦਾ, ਇਹ ਪੰਜਾਬ ਵਿਰੋਧੀ ਬਜਟ ਆ ਔਰ ਬੀਜੇਪੀ ਦਾ ਚਿਹਰਾ ਨੰਗਾ ਹੋ ਗਿਆ ਕਿ ਬੀਜੇਪੀ, ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਨੂੰ ਨਫ਼ਰਤ ਕਰਦੀ ਆ।
दर्शन दिदारे करने के लिए कितना सौभाग्यशाली समझ रहे हैं अपने आप?
अभी मैं तो जिंदगी में पहली बार आ रहा हूँ, मेरा तो बहुत मेरे लिए तो बहुत ये तो बड़े सौभाग्य की बात है मेरे लिए कि मैं यहाँ सकूँ।
जी। सर, पंजाब के लिए क्या क्या मीटिंग भी हुई, क्या क्या खास जो आने वाले दिनों में पंजाब के लिए, पंजाब की चढ़ती कला के लिए जो क्या मीटिंग में क्या फैसले किए गए?
नहीं नहीं, अभी फैसले अभी नहीं होते, अभी तो हम सब सुनने आए हैं पंजाब को।
कुछ खास इंडस्ट्री।